Faridkot ਵਿੱਚ ਕਲਾਕਾਰ ਗੇੜੇ ਤੇ ਗੇੜਾ ਦੇ ਰਹੇ ਨੇ। ਕੋਈ ਬੀਜੇਪੀ ਤੇ hans raj hans ਦੇ ਲਈ ਵੋਟਾਂ ਮੰਗ ਰਿਹਾ ਹੈ ਤੇ ਕੋਈ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਦੇ ਲਈ। ਇਸੇ ਕੜੀ ਦੇ ਵਿੱਚ ਪੰਜਾਬੀ ਅਦਾਕਾਰ gavy chahal ਵੀ ਮੋਗਾ ਪਹੁੰਚੇ, ਜੋ ਕਿ ਕਰਮਜੀਤ ਅਨਮੋਲ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਨਜ਼ਰ ਆਏ। gavy chahal ਨੇ ਅਨਮੋਲ ਦੇ ਨਾਲ ਹਲਕੇ ਦੇ ਵਿੱਚ ਡੋਰ ਟੂ ਡੋਰ ਕੈਂਪੇਨਿੰਗ ਕੀਤੀ। ਗੈਵੀ ਨੇ ਕਰਮਜੀਤ ਦੇ ਕਿਰਦਾਰ ਤੇ ਸ਼ਖਸੀਅਤ ਦੀ ਤਾਰੀਫ ਕਰਦਿਆਂ ਫਰੀਦਕੋਟੀਆਂ ਨੂੰ ਵੋਟ ਦੀ ਅਪੀਲ ਕੀਤੀ ਹੈ।
ਇਹ ਵੀ ਮੋਗਾ ਪਹੁੰਚੇ ਹੋ, ਕਰਮਜੀਤ ਅਨਮੋਲ ਦੀ ਕੰਪੇਨ ਕਰ ਰਹੇ ਹੋ, ਕਿਸ ਤਰ੍ਹਾਂ ਲੋਕਾਂ ਨੂੰ ਅਪੀਲ ਕਰ ਰਹੇ ਹੋ, ਕਿਉਂਕਿ ਅਲੱਗ-ਅਲੱਗ ਕਲਾਕਾਰ ਹੈ ਜਿਹੜੇ ਕਰਮਜੀਤ ਬਾਈ ਦੇ ਫੇਵਰ ਦੇ ਵਿੱਚ ਆ ਰਹੇ ਨੇ ਔਰ ਲੋਕਾਂ ਨੂੰ ਅਪੀਲ ਕਰ ਰਹੇ ਨੇ?
ਜੀ ਬਿਲਕੁਲ ਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਚਾਹੇ ਸਾਡੀ ਪੂਰੀ ਇੰਡਸਟਰੀ ਹੈਗੀ ਹੈ, ਫਿਲਮ ਇੰਡਸਟਰੀ, ਚਾਹੇ ਹੋਰ ਮਾਣਯੋਗ ਹਸਤੀਆਂ ਨੇ, ਕਰਮਜੀਤ ਅਨਮੋਲ ਬਾਈ ਜੀ ਅਜਿਹੇ ਇਨਸਾਨ ਨੇ ਜਿਨ੍ਹਾਂ ਦੇ ਨਾਲ ਹਰ ਕੋਈ ਬਿਨਾਂ ਕਿਸੇ ਸਵਾਰਥ ਤੋਂ ਆਪਣੇ ਆਪ ਜੁੜ ਰਿਹਾ ਹੈ। ਇਹ ਨਹੀਂ ਕਿ ਬਾਈ ਜੀ ਕਹਿ ਰਹੇ ਨੇ ਕਿ ਜੀ ਮੇਰਾ ਸਾਥ ਦਿਓ ਤੁਸੀਂ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਇੱਕ ਇਮਾਨਦਾਰ ਬੰਦਾ ਜੇ ਅੱਗੇ ਆਊਗਾ ਤਾਂ ਲੋਕ ਭਲਾਈ ਦਾ ਕੰਮ ਹੋਊਗਾ, ਲੋਕ ਭਲਾਈ ਦੀ ਗੱਲ ਹੋਊਗੀ, ਤੇ ਸਾਰੇ ਜਾਣੇ ਪੰਜਾਬ ਨੂੰ ਹੋਰ ਜੀ ਉੱਚੀਆਂ ਕਲਾਵਾਂ ਦੇ ਵਿੱਚ ਦੇਖਣਾ ਚਾਹੁੰਦੇ ਨੇ। ਤੇ ਉਹਦੇ ਲਈ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਸਮਝਦਾਰ, ਇਮਾਨਦਾਰ, ਚੰਗੇ ਆਗੂ ਅੱਗੇ ਆਉਣ। ਸੋ ਕਰਮਜੀਤ ਅਨਮੋਲ ਬਾਈ ਜੀ ਇੱਕ ਉੱਦਾਂ ਦੇ ਹੀ ਆਗੂ ਨੇ, ਤਾਂ ਇਹਦੇ ਵਿੱਚ ਕੋਈ ਦੂਜਾ ਸਵਾਲ ਬਣਦਾ ਹੀ ਨਹੀਂ ਜੀ ਕਿ ਅਸੀਂ ਉਹਨਾਂ ਦੇ ਨਾਲ ਨਾ ਖੜ੍ਹੇ ਹੋਈਏ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਪੂਰੇ ਪੰਜਾਬ ਦੇ ਨਾਲ ਖੜ੍ਹੇ ਹਾਂ। ਸੋ ਲੋਕਾਂ ਤੱਕ ਇਹੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਹੈ ਕਿ ਆਪਾਂ ਚੰਗੀ ਸਰਕਾਰ ਚੁਣੀਏ ਜੀ, ਤਾਂ ਕਿ ਸਾਡਾ ਵਿਕਾਸ ਹੋ ਸਕੇ।
ਗੈਵੀ ਬਾਈ, ਤੁਸੀਂ ਵੀ ਆਏ ਹੋ, ਹੋਰ ਵੀ ਕਲਾਕਾਰ ਵੀਰ ਆਏ ਨੇ, ਜਿੰਨੇ ਵੀ ਕਲਾਕਾਰ ਆਉਂਦੇ ਨੇ ਕਰਮਜੀਤ ਬਾਈ ਨਾਲ ਇਹੀ ਗੱਲ ਕਹਿੰਦੇ ਨੇ ਕਿ ਅਸੀਂ ਆਪ ਖੁਦ ਆਉਂਦੇ ਨੇ, ਕਰਮਜੀਤ ਬਾਈ ਬੁਲਾਉਂਦੇ ਨਹੀਂ।
ਜੀ ਜੀ ਜੀ
ਬਹੁਤ ਪਿਆਰ ਹੈ ਇੰਡਸਟਰੀ ਦੇ ਵਿੱਚ ਕਰਮਜੀਤ ਬਾਈ ਦਾ।
ਬਿਲਕੁਲ ਜੀ, ਬਹੁਤ ਜ਼ਿਆਦਾ ਪਿਆਰ ਹੈ, ਸਾਰੇ ਜਾਣਦੇ ਨੇ ਜੀ। ਜਿੰਨੇ ਮੈਂ ਕਹਿੰਦਾ ਵੀ ਫਿਲਮਾਂ ਦੇ ਜ਼ਰੀਏ ਉਹਨਾਂ ਦੇ ਪ੍ਰਸ਼ੰਸਕ ਨੇ ਬਾਈ ਜੀ ਦੇ, ਦਿਲਾਂ ਦੇ ਵਿੱਚ ਵੱਸਦੇ ਨੇ ਬਾਈ ਜੀ ਸਾਰੇ ਲੋਕਾਂ ਦੇ, ਸਾਰਿਆਂ ਨੂੰ ਪਤਾ ਕਿ ਉਹਨਾਂ ਦਾ ਕਿਰਦਾਰ ਕਿੱਦਾਂ ਦਾ, ਸੁਭਾਅ ਕਿੱਦਾਂ ਦਾ, ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਨੇ ਜੀ। ਸੋ ਮੈਂ ਤੁਹਾਨੂੰ ਇਹੀ ਗੱਲ ਕਹੀ ਹੈ ਨਾ, ਸਿਰਫ ਇੰਡਸਟਰੀ ਨਹੀਂ, ਲੋਕ ਵੀ ਤੇ ਹੋਰ ਵੀ ਮਾਣਯੋਗ ਸ਼ਖਸੀਅਤ ਆ, ਚਾਹੇ ਕੋਈ ਇੰਡਸਟਰੀ ਤੋਂ ਨੇ, ਚਾਹੇ ਕੋਈ ਬਿਜ਼ਨਸਮੈਨ ਨੇ, ਕੋਈ ਚਾਹੇ ਆਫੀਸਰਸ ਨੇ, ਸਾਰੇ ਬਾਈ ਜੀ ਦੀ ਸਪੋਰਟ ਦੇ ਵਿੱਚ ਨਾਲ ਖੜ੍ਹੇ ਨੇ।
ਦੂਜੇ ਪਾਸੇ ਵੀ ਕਲਾਕਾਰ ਨੇ hans raj hans ਜੀ ਨੇ, ਉਹਨਾਂ ਬਾਰੇ ਕੀ ਕਹੋਗੇ, ਕਿਉਂਕਿ ਜਦੋਂ ਵੀ ਕਿਤੇ ਜਾਂਦੇ ਆ ਵਿਰੋਧ ਵੀ ਹੁੰਦਾ, ਭਾਵੁਕ ਵੀ ਹੋ ਗਈ ਪਿੱਛੇ ਜੇ।
ਜੀ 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 ਦੇਖੋ ਜੀ, ਹਰ ਇੱਕ ਦਾ ਆਪਣਾ ਆਪਣਾ ਹੈਗਾ, ਆਪਣਾ ਆਪਣਾ ਏਜੰਡਾ ਹੈਗਾ ਗਾ ਪਾਰਟੀਜ਼ ਦਾ। ਸੋ ਮੈਂ ਤਾਂ ਕੁੱਲ ਮਿਲਾ ਕੇ ਇਹੀ ਗੱਲ ਕਹੂੰਗਾ ਜੀ ਕਿ ਸਾਡੇ ਦੇਸ਼ ਦਾ ਵਿਕਾਸ ਹੋਵੇ ਜੀ। ਉਹਨਾਂ ਦੀਆਂ ਆਪਣੀਆਂ ਮਤਲਬ ਗੱਲਾਂ ਨੇ, ਬਾਈ ਜੀ ਹੋਰਾਂ ਦੀਆਂ ਆਪਣੀਆਂ ਗੱਲਾਂ ਨੇ। ਸੋ ਸਮਝਦਾਰ ਨੇ ਜੀ ਲੋਕ, ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਹੋਣਗੇ ਉਹਨਾਂ ਦੇ ਪਾ ਦੇਣਗੇ ਜੀ, ਬਾਈ ਜੀ ਦੇ ਨਾਲ ਨੇ, ਸਾਰਿਆਂ ਨੂੰ ਪਤਾ ਹੀ ਹੈ ਸੋ ਵੀ ਕੌਣ ਕਿੱਦਾਂ ਦਾ ਹੈਗਾ ਗਾ। ਸੋ ਇਹੀ ਹੈ ਵੀ ਵਿਕਾਸ ਨੂੰ ਵੋਟ ਪਵੇ ਜੀ। ਆਪ ਸਰਕਾਰ ਆਈ ਹੈ, ਢਾਈ ਸਾਲ ਹੋਏ ਨੇਗੇ ਜੀ, ਸੋ ਉਹਨਾਂ ਨੇ ਆਪਣੇ ਆਪ ਨੂੰ ਪ੍ਰੂਵ ਕੀਤਾ ਅਜੇ ਤੱਕ, ਲੋਕ ਸਮਝਦਾਰ ਨੇ। ਸੋ ਮੈਨੂੰ ਲੱਗਦਾ ਸਾਰੇ ਚੰਗੇ ਨੇਤਾ ਅੱਗੇ ਆਉਣਗੇ ਜੀ।
ਸੇਮ ਇੰਡਸਟਰੀ ਦੇ ਵਿੱਚ ਨੇ ਦੋਨੇ ਜਣੇ, hans raj hans ਜੀ, ਕਰਮਜੀਤ ਅਨਮੋਲ ਵੀ।
ਜੀ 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 ਜੀ
ਕੱਲ੍ਹ ਯੁਵਰਾਜ ਭਾਜੀ ਨਾਲ ਵੀ ਗੱਲ ਹੋਈ ਸੀਗੀ, ਉਹ ਵੀ ਕਹਿੰਦੇ ਸਾਡੇ ਸਾਰੇ ਅਸੀਂ ਬੜੇ ਪ੍ਰੇ ਭਰਾ ਹੈ।
ਜੀ ਭਰਾ ਹੀ ਆ ਜੀ ਸਾਰੇ, ਨਵਰਾਜ, ਯੁਵਰਾਜ, ਹੰਸ ਭਾਜੀ ਹੋਰੇ, ਸੋ ਸਾਰੇ ਇੱਕ ਇੱਕ ਪਰਿਵਾਰ ਦੇ ਤੌਰ ਤੇ ਅਸੀਂ ਇਕੱਠੇ ਹਾਂ ਜੀ ਤੇ ਸਾਰਿਆਂ ਦਾ ਇੱਕੋ ਹੀ ਮੋਟਿਵ ਹੈ, ਪੰਜਾਬ ਦੀ ਤਰੱਕੀ।
ਪਰ ਜਦੋਂ ਚੁਣਾਵ ਮੈਦਾਨ ਦੇ ਵਿੱਚ ਆ ਜਾਂਦੇ ਨੇ, ਅਲੱਗ-ਅਲੱਗ ਹੋ ਜਾਂਦੇ ਨੇ, ਵਿਜ਼ਨ ਅਲੱਗ-ਅਲੱਗ ਹੋ ਜਾਂਦੇ ਨੇ।
ਹਾਂਜੀ, ਕਿਉਂਕਿ ਪਾਰਟੀਆਂ ਅਲੱਗ-ਅਲੱਗ ਨੇ ਜੀ, ਉਹ ਹੋਰ ਦੂਜੀ ਪਾਰਟੀ ਨੂੰ ਮੋਢੀ ਕਰ ਰਹੇ ਨੇ, ਇਹ ਦੂਜੀ ਪਾਰਟੀ ਤੋਂ ਨੇ, ਤਾਂ ਹਰ ਇੱਕ ਦੇ ਵਿਚਾਰਧਾਵਾਂ ਅਲੱਗ-ਅਲੱਗ ਨੇ, ਪਰ ਮੈਂ ਹਮੇਸ਼ਾ ਇਨਸਾਨੀਅਤ ਨੂੰ ਪਹਿਲ ਦਿੰਦਾ ਜੀ। ਉਹ ਵੀ ਚੰਗੀ ਸੋਚ ਲੈ ਕੇ ਅੱਗੇ ਜਾ ਰਹੇ ਨੇ ਭਾਜੀ ਹੋਰੇ ਵੀ। ਸੋ
ਜ਼ਿਆਦਾਤਰ ਕਲਾਕਾਰ ਸਾਰੇ ਕਰਮਜੀਤ ਅਨਮੋਲ ਦੇ ਨਾਲ ਹੀ।
ਹਾਂਜੀ, ਪਿਆਰ ਹੈ, ਉਹ ਹੁਣ ਦੇਖੋ ਦਿਖਦਾ ਹੁਣ ਸਾਰਿਆਂ ਨੂੰ ਤੇ ਉਧਰ ਵੀ ਸਪੋਰਟ ਦੇ ਵਿੱਚ ਜਾਂਦੇ ਹੋਣਗੇ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਬਾਈ ਜੀ ਹੋਰ ਨਾਲ ਨੇ, ਉੱਦਾਂ ਹੀ ਮੈਂ ਕਿਹਾ ਵੀ ਜਿਵੇਂ ਬਾਈ ਜੀ ਦੀ ਇੱਕ ਛਵੀ ਹੈਗੀ ਲੋਕਾਂ ਦੇ ਵਿੱਚ, ਸੋਚ ਲੈ ਕੇ ਅੱਗੇ ਜਾ ਰਹੇ ਨੇ ਭਾਜੀ ਹੋਰੇ ਵੀ। ਸੋ
ਜ਼ਿਆਦਾਤਰ ਕਲਾਕਾਰ ਸਾਰੇ ਕਰਮਜੀਤ ਅਨਮੋਲ ਦੇ ਨਾਲ ਹੀ।
ਹਾਂਜੀ, ਪਿਆਰ ਹੈ, ਉਹ ਹੁਣ ਦੇਖੋ ਦਿਖਦਾ ਹੁਣ ਸਾਰਿਆਂ ਨੂੰ ਤੇ ਉਧਰ ਵੀ ਸਪੋਰਟ ਦੇ ਵਿੱਚ ਜਾਂਦੇ ਹੋਣਗੇ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਬਾਈ ਜੀ ਹੋਰ ਨਾਲ ਨੇ, ਉੱਦਾਂ ਹੀ ਮੈਂ ਕਿਹਾ ਵੀ ਜਿਵੇਂ ਬਾਈ ਜੀ ਦੀ ਇੱਕ ਛਵੀ ਹੈਗੀ ਲੋਕਾਂ ਦੇ ਵਿੱਚ, ਸੋ ਲੋਕ ਆਪਣੇ ਆਪ ਜੁੜ ਰਹੇ ਨੇ ਬਾਈ ਜੀ ਨਾਲ।
ਕਿਸ ਤਰ੍ਹਾਂ ਦੇ ਇਨਸਾਨ ਨੇ ਕਰਮਜੀਤ? ਕਿਉਂਕਿ ਜਦੋਂ ਕਲਾਕਾਰ ਆਉਂਦੇ ਨੇ, ਕਹਿੰਦੇ ਇੱਕ ਕਲਾਕਾਰ ਦੇ ਨਾਲ ਨਾਲ ਇਨਸਾਨ ਵੀ ਬਹੁਤ ਵਧੀਆ ਨੇ। ਤੁਸੀਂ ਵੀ ਬਹੁਤ ਦੇਰ ਤੋਂ ਜਾਣਦੇ ਹੋ ਕਰਮਜੀਤ ਅਨਮੋਲ ਨੂੰ, ਕਿਸ ਤਰ੍ਹਾਂ ਦੇ ਉਹਨਾਂ ਬਾਰੇ
ਜੀ। ਹਾਂਜੀ, ਉਹੀ ਮੈਂ ਬਾਰ-ਬਾਰ ਉਹੀ ਗੱਲ ਕਹਿ ਰਿਹਾ ਜੀ ਵੀ ਬਹੁਤ ਇਮਾਨਦਾਰ, ਚੰਗੇ ਗਊ ਪ੍ਰਵਿਰਤੀ ਦੇ ਸੁਭਾਅ ਦੇ ਮਾਲਕ ਨੇ ਜੀ ਤੇ ਬਹੁਤ ਨਿਮਰਤਾ ਦੇ ਨਾਲ ਸਭ ਦੀ ਗੱਲ ਸੁਣਦੇ ਨੇ ਤੇ ਸੱਚੀ ਗੱਲ ਦੇ ਨਾਲ, ਚੰਗੀ ਗੱਲ ਦੇ ਨਾਲ ਲੋਕਾਂ ਦੇ ਹੱਕਾਂ ਦੇ ਲਈ ਹਮੇਸ਼ਾ ਖੜੇ ਹੁੰਦੇ ਨੇ ਉਹ।
ਕਦੇ ਗੱਲ ਹੁੰਦੀ ਹੈ ਉਹਨਾਂ ਨਾਲ ਪਰਸਨਲੀ ਤੌਰ ਤੇ ਕਿ ਵੀ ਅਗਰ ਆਪਾਂ ਜਿੱਤ ਹੁੰਦੀ ਹੈ ਤਾਂ ਆਪਾਂ ਕੀ ਕਰਾਂਗੇ ਲੋਕਾਂ ਦੇ ਲਈ,
ਹਾਂਜੀ ਹਾਂਜੀ ਬਿਲਕੁਲ, ਉਹੀ ਹੈਗਾ ਵੀ ਵਿਕਾਸ ਦੀ ਜਿਵੇਂ ਆਪਾਂ ਗੱਲ ਕਰਦੇ, ਜਿਹੜੀਆਂ ਜਿਹੜੀਆਂ ਤਰੁੱਟੀਆਂ ਨੇ ਜਾਂ ਹੋਰ ਸਟਰੋਂਗ ਕਿਵੇਂ ਹੋ ਸਕਦਾ, ਐਜੂਕੇਸ਼ਨ ਸਿਸਟਮ ਹੋ ਗਿਆ, ਬੇਰੁਜ਼ਗਾਰੀ ਹੋ ਗਈ, ਵੀ ਕਿਸ ਤਰੀਕੇ ਨਾਲ ਇੰਡਸਟਰੀ ਇੱਥੇ ਆਵੇ, ਮੇਨ ਮੁੱਦਾ ਹੀ ਹੁੰਦਾ ਜੀ ਵੀ ਤਰੱਕੀ ਕਿਸ ਤਰੀਕੇ ਨਾਲ ਹੋਰ ਜ਼ਿਆਦਾ ਹੋ ਸਕਦੀ ਹੈ। ਸੋ ਇਹੀ ਗੱਲ ਹੁੰਦੀ ਹੈ, ਸੋ ਬਹੁਤ ਚੰਗਾ ਲੱਗਦਾ ਜੀ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਤਾਂ ਇਹੀ ਅਪੀਲ ਹੈ ਜੀ ਕਿ ਵੱਧ ਤੋਂ ਵੱਧ ਬਾਈ ਜੀ ਦੇ ਪੱਖ ਦੇ ਵਿੱਚ ਵੋਟਾਂ ਪਾਓ ਤੇ ਜਿੱਦਾਂ ਦੇ ਬਾਈ ਜੀ ਇਨਸਾਨ ਹੈਗੇ ਨੇ, ਮੈਂ ਪੱਕੀ ਗਰੰਟੀ ਹੈ ਜੀ ਕਿ ਹੋਰ ਜ਼ਿਆਦਾ ਤਰੱਕੀ ਹੋਊਗੀ ਪੰਜਾਬ ਦੇ ਵਿੱਚ, ਚੰਗੇ ਨੇਤਾ ਆਉਣਗੇ, ਸੂਝਵਾਨ ਨੇਤਾ ਆਉਣਗੇ। ਤਾਂ ਮੇਰਾ ਤਾਂ ਹਮੇਸ਼ਾ ਇਹੀ ਹੁੰਦਾ ਜੀ ਵੀ ਸਾਡਾ ਪੰਜਾਬ ਰੰਗਲਾ ਪੰਜਾਬ ਸਿਖਰਾਂ ਦੇ ਉੱਤੇ ਹੋਵੇ ਪੂਰੀ ਦੁਨੀਆ ਦੇ ਵਿੱਚ। ਸੋ ਉਹ ਜਿਹੜੇ ਸਾਡੇ ਹੁਣ ਆਗੂ ਨੇ, ਜੇ ਬਾਈ ਜੀ ਹੋਰੇ ਹੋ ਗਏ, ਸੋ ਜੇ ਚੰਗੇ ਸਮਝਦਾਰ ਆਗੂ ਅੱਗੇ ਆਉਣਗੇ, ਚੰਗੀ ਮਤਲਬ ਜਿਹੜੀ ਉਹਨਾਂ ਦੇ ਅੰਦਰ ਫਾਇਰ ਹੈਗੀ ਆ, ਅੱਗ ਹੈਗੀ ਆ ਵੀ ਸਾਡੇ ਦੇਸ਼ ਨੂੰ ਹੋਰ ਤਰੱਕੀਆਂ ਤੇ ਲੈ ਕੇ ਜਾਈਏ, ਜੇ ਉਹਨਾਂ ਨੂੰ ਆਪਾਂ ਚੁਣਾਂਗੇ ਤਾਂ ਜੀ ਸਾਡੀ ਸੋਚ ਕਾਮਯਾਬ ਹੋਊਗੀ ਤੇ ਸਾਡਾ ਦੇਸ਼ ਹੋਰ ਤਰੱਕੀ ਕਰੂਗਾ।